ਆਪਣੇ ਨਾਲ ਨਹੀਂ ਕਹਿਣਗੇ ਮੈਂ ਕਰ ਦਿੰਦਾ ਕੋਈ ਗੱਲ ਨਹੀਂ, ਨਾ ਕਰਨਗੇ, ਜਾਮਣੀ ਆਪ ਪਾਉਣਗੇ, ਪਰ ਸੇਵਾ ਤੁਹਾਡੀ ਗੁਰੂ ਰਾਹੀਂ ਕਰਾਉਣਗੇ। ਕਿਉਂ? ਉਹ ਸਿੱਖ ਗੁਰੂ ਨਾਲ ਜੁੜਿਆ ਰਵੇ, ਆਪਣੇ ਆਪ ਤੇ ਨਹੀਂ ਸਾਧੂ ਕਦੇ ਜ਼ਿੰਮੇਵਾਰੀ ਲੈਂਦੇ। ਸਾਧ ਸੰਗਤ, ਬਾਬੇ ਨਾਮਦੇਵ ਨੂੰ ਜਦੋਂ ਕਿਹਾ ਮਰੀ ਗਊ ਜਿਉਂਦੀ ਕਰਦੇ, ਕਹਿੰਦੇ ਨਹੀਂ ਕਰਾਂਗੇ। ਕਹਿੰਦੇ ਫਿਰ ਅੱਲਾ ਅੱਲਾ ਕਹਿ, ਕਹਿੰਦੇ ਨਹੀਂ ਅੱਲਾ ਵੀ ਨਹੀਂ ਕਵਾਂਗੇ। ਰਾਜੇ ਨੇ ਕਿਹਾ ਆਪੇ ਹੀ ਤਾਂ ਕਹਿਣਾ ਅੱਲਾ, ਰਾਮ, ਗੋਬਿੰਦ, ਗੋਪਾਲ, ਵਿਠਲ, ਧਰਨੀ ਧਰ, ਨਾਰਾਇਣ ਇੱਕੋ ਰੱਬ ਦੇ ਨਾਮ ਨੇ। ਜੇ ਰੱਬ ਦੇ ਨਾਮ ਇੱਕੋ ਹੀ ਨੇ ਫਿਰ ਤੈਨੂੰ ਅੱਲਾ ਕਹਿਣ ਵਿੱਚ ਕੀ ਆਪੱਤੀ ਹੈ? ਨਾਮਦੇਵ ਨੇ ਕਿਹਾ ਅੱਲਾ ਕਵਾਂਗਾ ਮੈਂ ਆਪਣੀ ਮੌਜ ਵਿੱਚ, ਰੱਬ ਦੇ ਪਿਆਰ ਵਿੱਚ 100 ਵਾਰ ਅੱਲਾ ਕਵਾਂ, ਖੁਦਾ ਕਵਾਂ, ਪਰ ਜੇ ਹੁਣ ਮੈਂ ਤੇਰੇ ਕਹਿਣ ਤੇ ਅੱਲਾ ਕਹਿ ਦਾ ਮਤਲਬ ਤੇਰੀ ਤਲਵਾਰ ਤੋਂ ਡਰਦਾ ਕਹਿ ਰਿਹਾ। ਮੈਂ ਪਿਆਰ ਨਾਲ ਅੱਲਾ ਕਹਿ ਸਕਦਾ, ਤੇਰੀ ਤਲਵਾਰ ਨਾਲ ਅੱਲਾ ਨਹੀਂ ਕਹਿ ਸਕਦਾ। ਬਾਬਾ ਨਾਮਦੇਵ ਅਟਲ ਉੱਥੇ ਟਿਕ ਗਏ ਔਰ ਰੌਲਾ ਪੈ ਗਿਆ ਕਿ ਨਾਮਦੇਵ ਦੀ ਗਰਦਨ ਕੱਟੀ ਜਾਏਗੀ। 7 ਘੜੀਆਂ ਤੱਕ ਲੋਕ ਇਕੱਠੇ ਹੁੰਦੇ ਰਹੇ ਚੌਂਕ ਵਿੱਚ। 7 ਘੜੀਆਂ ਦਾ ਅਰਥ ਹੈ ਘੱਟੋ ਘੱਟ 3.5 ਘੰਟੇ ਕੈਦ ਰੱਖਿਆ ਚੁਰਸਤੇ ਵਿੱਚ, ਢੰਡੋਰਾ ਪਿੱਟਿਆ, ਲੋਕ ਇਕੱਠੇ ਹੋ ਗਏ। ਜਦੋਂ ਸੈਂਕੜੇ ਹਜ਼ਾਰਾਂ ਲੋਕ ਇਕੱਠੇ ਹੋਏ, 7 ਘੜੀਆਂ ਬਾਅਦ ਐਲਾਨ ਕੀਤਾ ਰਾਜੇ ਨੇ ਕਿ ਨਾਮਦੇਵ ਦੀ ਗਰਦਨ ਵੱਢ ਦਿਓ। ਇਸ ਤੋਂ ਪਹਿਲਾਂ ਕਿ ਤਲਵਾਰ ਚੱਲੇ, ਨਾਮਦੇਵ ਦੀ ਗਰਦਨ ਵੱਢੀ ਜਾਏ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਭਗਤੀ ਕਰਨ ਵਾਲੇ ਦੀ ਲਾਜ ਰੱਖਣ ਲਈ ਰੱਬ ਨੂੰ ਪ੍ਰਗਟ ਹੋਣਾ ਪਿਆ। ਰੱਬ ਪ੍ਰਗਟ ਹੋ ਗਿਆ। ਪ੍ਰਗਟ ਹੋ ਕੇ ਰੱਬ ਨੇ ਉਸੇ ਵਕਤ ਤੇਜ਼ ਹਵਾਵਾਂ ਚੱਲੀਆਂ, ਬੱਦਲ ਗਰਜੇ, ਬਿਜਲੀ ਚਮਕੀ, ਰੱਬ ਪ੍ਰਗਟ ਹੋਇਆ। ਪ੍ਰਗਟ ਹੋ ਕੇ ਰੱਬ ਨੇ ਕਿਹਾ ਨਾਮਦੇਵ ਤੂੰ ਸਾਡੇ ਤੇ ਮਾਣ ਰੱਖ ਕੇ ਭਗਤੀ ਕੀਤੀ ਹੈ, ਭਗਤਾਂ ਦੀ ਲਾਜ ਰੱਬ ਜ਼ਰੂਰ ਰੱਖਦਾ ਹੈ। ਦੱਸ ਕੀ ਚਾਹੁੰਦਾ? ਜੇ ਕਵੇਂ ਤਾਂ ਧਰਤੀ ਪੁੱਠੀ ਕਰ ਦਈਏ, ਜੇ ਕਵੇਂ ਤਾਂ ਧਰਤੀ ਪੁੱਠੀ ਮਾਰ ਦਈਏ। ਹੱਥ ਜੋੜ ਕੇ ਨਾਮਦੇਵ ਨੇ ਕਿਹਾ ਨਹੀਂ ਰੱਬ ਜੀ, ਇੱਕ ਰਾਜੇ ਦੇ ਹੰਕਾਰ ਕਰਕੇ, ਮਹਾਰਾਜ ਇਹ ਰਾਜੇ ਦੇ ਹੰਕਾਰ ਕਰਕੇ ਸੰਸਾਰ ਨੂੰ ਥੋੜੀ ਸਜ਼ਾ ਦੇਣੀ, ਇਹਨਾਂ ਲੋਕਾਂ ਦਾ ਕੀ ਕਸੂਰ ਹੈ? ਹਾਂ ਇਹ ਵੇਖਣ ਆਏ ਨੇ, ਪਰ ਇਹਨਾਂ ਦਾ ਦੋਸ਼ ਨਹੀਂ ਹੈ। ਇੱਕ ਰਾਜੇ ਦੀ ਹਉਮੈ ਕਰਕੇ ਇਹਨਾਂ ਲੋਕਾਂ ਨੂੰ ਸਜ਼ਾ ਨਾ ਦਿਓ, ਮਹਾਰਾਜ ਧਰਤੀ ਨਾ ਪੁੱਠੀ ਮਾਰਿਓ। ਰੱਬ ਨੇ ਕਿਹਾ ਦੱਸ ਹੋਰ ਕੀ ਚਾਹੀਦਾ? ਜੇ ਕਵੇਂ ਤਾਂ ਮਰੀ ਗਊ ਜਿਉਂਦੀ ਕਰ ਦਿੰਦੇ। ਫਿਰ ਬਾਬੇ ਨਾਮਦੇਵ ਨੇ ਕਿਹਾ ਹਾਂ ਰੱਬ ਜੀ, ਮਰੀ ਗਊ ਜਿਉਂਦੀ ਕਰਨ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ, ਰਾਜੇ ਦਾ ਅਹੰਕਾਰ ਖਤਮ ਹੋ ਜਾਏਗਾ। ਤੁਸੀਂ ਮਰੀ ਗਊ ਜਿਉਂਦੀ ਕਰ ਦਿਓ ਪਰ ਲੋਕਾਂ ਦਾ ਨੁਕਸਾਨ ਨਾ ਕਰਿਓ। ਕਹਿੰਦੇ ਨੇ ਮਰੀ ਹੋਈ ਗਊ ਜਿਉਂਦੀ ਕੀਤੀ, ਉਹਦੇ ਨਾਲ ਬਛੜਾ ਛੱਡ ਕੇ ਜਦੋਂ ਗਊ ਜਿਉਂਦੀ ਹੋ ਗਈ, ਬਛੜਾ ਛੱਡਿਆ, ਦੁੱਧ ਚੋ ਕੇ ਜਦੋਂ ਰਾਜੇ ਸਾਹਮਣੇ ਪੇਸ਼ ਕੀਤਾ, ਰਾਜਾ ਨਾਮਦੇਵ ਦੇ ਚਰਨੀ ਪੈ ਗਿਆ। ਸੋਨਾ ਮੰਗਾ ਕੇ ਬਾਬੇ ਨਾਮਦੇਵ ਨੂੰ ਸੋਨੇ ਨਾਲ ਤੋਲ ਦਿੱਤਾ। ਤੇ ਬਾਬੇ ਬਾਬੇ ਨਾਮਦੇਵ ਨੇ ਕਿਹਾ ਮੇਰੀ ਵਡਿਆਈ ਨਾ ਕਰੋ ਭਾਈ, ਇਹ ਵਡਿਆਈ ਰੱਬ ਦੇ ਨਾਮ ਦੀ ਹੈ। ਨਾਮਦੇਵ ਤਾਂ ਉਹੀਓ ਛੀਪਾ ਹੈ ਜਿਹਨੂੰ ਤੁਸੀਂ ਛੀਂਬਿਆਂ ਦਾ ਅੱਧੀ ਕੌਡੀ ਦਾ ਕਹਿੰਦੇ ਹੋ। ਜੇ ਅੱਜ ਨਾਮਦੇਵ ਲੱਖਾਂ ਦਾ ਹੋ ਗਿਆ, ਸਿਰਫ ਰੱਬ ਦੇ ਨਾਮ ਕਰਕੇ ਹੋ ਗਿਆ। ਤਾਈਓ ਸਾਹਿਬ ਨੇ ਬਾਣੀ ਅੰਦਰ ਕਿਹਾ ਨਾਮਦੇਵ ਕੌਡੀ ਦਾ ਸੀ, ਭਾਈ ਲੱਖਾਂ ਦਾ ਹੋ ਗਿਆ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਬਦ ਹੈ ਜਿੱਥੇ ਮਹਾਰਾਜ ਕਹਿੰਦੇ ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛਿਪਰੋ ਹੋਇਓ ਲਖੀਣਾ। ਅੱਧੀ ਕੌਡੀ ਦਾ ਛਿੰਬਾ ਲੱਖਾਂ ਦਾ ਹੋ ਗਿਆ ਨਾਮ ਜਪ ਕੇ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜ਼ਿਕਰ ਆਇਆ, ਇੰਨੀ ਤਾਕਤ ਹੈ ਕਿ ਰੱਬ ਨੂੰ ਪ੍ਰਗਟ ਹੋ ਕੇ ਮਰੀ ਗਊ ਜਿਉਂਦੀ ਕਰਨੀ ਪਈ। ਸ਼ਬਦ ਪੜ੍ਹੋ। ਰਾਜੇ ਨੇ ਸ਼ਰਤ ਮੋਹਰੇ ਰੱਖੀ ਕਿ ਜਾਂ ਤਾਂ ਇੱਕ ਕੰਮ ਕਰ, ਛੋੜ ਰਾਮ ਕੀ ਨਾ ਭਜੋ ਖੁਦਾਏ। ਰਾਮ ਕਹਿਣਾ ਛੱਡ ਦੇ, ਅੱਲਾ ਕਹਿਣ ਲੱਗ ਜਾ ਤਾਂ ਵੀ ਛੱਡ ਦਾਂਗਾ, ਪਰ ਖੁਦਾ ਨਹੀਂ ਕਿਹਾ, ਅੱਲਾ ਨਹੀਂ ਕਿਹਾ। ਕਿਉਂ? ਕਹਿੰਦੇ ਪਿਆਰ ਵਿੱਚ ਲੱਖ ਵਾਰ ਕਵਾਂਗਾ, ਪਰ ਤੇਰੀ ਤਲਵਾਰ ਤੋਂ ਡਰਦਾ ਨਹੀਂ ਕਵਾਂਗਾ। ਫਿਰ ਕੀ ਹੋਇਆ? ਸਾਤ ਘੜੀ ਜਬ ਬੀਤੀ ਸੁਣੀ, ਅਜਹੂ ਨਾ ਆਇਓ ਤ੍ਰਿਭੁਵਨ ਧਣੀ। ਭਖੰਤਣ ਵਾਜ ਵਜਾਏ ਲਾ, ਗਰੁੜ ਚੜੇ ਗੋਬਿੰਦ ਆਏ ਲਾ। ਰੱਬ ਨੂੰ ਪ੍ਰਗਟ ਹੋਣਾ ਪਿਆ। ਕੀ ਕੀਤਾ ਰੱਬ ਨੇ? ਕਹਿੰਦੇ ਰੱਬ ਨੇ ਆ ਕੇ ਪੁੱਛਿਆ ਫਿਰ ਦੱਸ ਨਾਮਦੇਵ ਕੀ ਚਾਹੀਦਾ? ਕਹੇ ਤਾਂ ਧਰਨੇ ਕੋਡੀ ਕਰੋ, ਕਹੇ ਤਾਂ ਲੈ ਕਰ ਉੱਪਰ ਧਰੂੰ, ਕਹੇ ਤਾਂ ਮੋਈ ਗਊ ਦਿਓ ਜਿਵਾਏ, ਸਭ ਕੋਈ ਦੇਖੈ ਪਤੀਆਏ। ਕਹਿੰਦੇ ਜੇ ਤੂੰ ਕਵੇਂ ਮਰੀ ਹੋਈ ਗਊ ਜਿਉਂਦੀ ਕਰ ਦੇਣੀ। ਫਿਰ ਮਰੀ ਗਊ ਜਿਉਂਦੀ ਕੀਤੀ, ਗਊ ਦੁਹਾਈ ਬਛੜਾ ਮੇਲ। ਜਦੋਂ ਨਾਮਦੇਵ ਨੇ ਰੱਬ ਨੇ ਪ੍ਰਗਟ ਹੋ ਕੇ ਲਾਜ ਰੱਖੀ, ਸਾਰੀ ਦੁਨੀਆ ਜੈ ਜੈਕਾਰ ਕਰਨ ਲੱਗ ਪਈ। ਤਾਈਓ ਰੋਜ਼ ਪੜ੍ਹਿਆ ਜਾਂਦਾ ਹਰ ਗੁਰਦੁਆਰੇ ਵਿੱਚ, ਸਵੇਰੇ ਸ਼ਾਮ ਦੋ ਵਾਰ ਇਹ ਸ਼ਬਦ ਪੜ੍ਹਿਆ ਜਾਏਗਾ ਕਿ ਹਰ ਜੁਗ ਜੁਗ ਭਗਤ ਉਪਾਇਆ, ਪੜੋ ਪੈਜ ਰੱਖਦਾ ਆਇਆ ਰਾਮ ਰਾਜ। ਰੱਬ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ। ਭਗਤੀ ਕਰਨ ਵਾਲਾ ਯਾਦ ਕਰੇ, ਰੱਬ ਨੂੰ ਪੈਜ ਰੱਖਣੀ ਪੈਂਦੀ ਹੈ। ਪੜੋ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਭਾਈ ਰੱਬ ਜਿਹੜਾ ਉਹ ਭਗਤਾਂ ਦੀ ਪੈਜ ਰੱਖਦਾ, ਹੰਕਾਰੀਆਂ ਨਿੰਦਕਾਂ ਨੂੰ ਰੱਬ ਪਿੱਠ ਦੇ ਦਿੰਦਾ, ਤੇ ਜਦੋਂ ਲਾਜ ਰੱਖਦਾ ਉਦੋਂ ਆਪਣੇ ਭਗਤੀ ਕਰਨ ਵਾਲੇ ਭਗਤਾਂ ਦੀ। ਤੁਸੀਂ ਸ਼੍ਰੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜਾਓ, ਉਹ ਜਿਹੜੀ ਇਮਾਰਤ ਦਾ ਸਥਾਨ ਬਣਿਆ ਨਾ, ਉਹ ਤੁਹਾਡੇ ਇਲਾਕੇ ਤੋਂ ਮਹਾਂਪੁਰਸ਼ ਹੋਏ ਨੇ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ। ਉਹਨਾਂ ਮਹਾਂਪੁਰਸ਼ਾਂ ਨੇ ਉਹ ਅਸਥਾਨ ਬਣਾਇਆ ਹੈ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਵਾਲਾ। ਸਾਧ ਸੰਗਤ, ਜਦੋਂ ਬਾਹਰਲੀ ਗਲਿਆਰੇ ਦੀ ਇਮਾਰਤ ਬਣ ਗਈ ਨਾ, ਲੈਂਟਰ ਪਾਉਣ ਵਾਸਤੇ ਰਹਿੰਦਾ ਸੀ, ਪੈਸੇ ਮੁੱਕ ਗਏ। ਉਸ ਵਕਤ 1970-75 ਵਿੱਚ ਲੋਕਾਂ ਕੋਲ ਪੈਸੇ ਵੀ ਬਹੁਤੇ ਕਿੱਥੇ ਹੁੰਦੇ ਸੀ। ਜਦੋਂ ਪੈਸੇ ਮੁੱਕ ਗਏ ਤਾਂ ਮਹਾਂਪੁਰਸ਼ ਕਹਿੰਦੇ ਕੋਈ ਨਹੀਂ ਭਾਈ, ਜਦੋਂ ਮਾਇਆ ਆਏਗੀ ਲੈਂਟਰ ਉਦੋਂ ਪਾ ਦਾਂਗੇ। ਇੱਕ ਦਿਨ, 2 ਦਿਨ, 4 ਦਿਨ, 10 ਦਿਨ, 15 ਦਿਨ ਗੁਜ਼ਰ ਗਏ। ਤਾਂ ਉੱਥੇ ਪਟਨਾ ਸਾਹਿਬ ਦੇ ਰਹਿਣ ਵਾਲਾ ਇੱਕ ਸੱਜਣ ਜਿਹੜਾ ਨਾਲ ਸੇਵਾ ਕਰਾਉਂਦਾ ਸੀ, ਅੱਜ ਉਹਦਾ ਪਰਿਵਾਰ ਵੀ ਸੇਵਾ ਕਰਦਾ ਹੈ। ਤਾਂ ਉਹ ਸੱਜਣ ਕਹਿੰਦੇ ਉਹਨੇ ਮਹਾਂਪੁਰਸ਼ਾਂ ਨੂੰ ਕਿਹਾ, ਮਹਾਂਪੁਰਸ਼ੋ ਲੈਂਟਰ ਰੁਕਿਆ ਹੋਇਆ ਮਾਇਆ ਦੇ ਦੁੱਖੋਂ, ਜੇ ਪੈਸੇ ਆ ਜਾਣ ਆਪਾਂ ਸੀਮੈਂਟ ਸਰੀਆ ਬਜਰੀ ਲਿਆ ਕੇ ਲੈਂਟਰ ਪਵਾ ਦਈਏ। ਕਹਿੰਦੇ ਜੇ ਤੁਹਾਡੀ ਆਗਿਆ ਹੋਵੇ, ਕੁਝ ਸਰਦਾਰ ਪਰਿਵਾਰ ਇੱਥੇ ਪਟਨਾ ਸਾਹਿਬ ਵਿੱਚ ਔਰ ਕੁਝ ਪਰਿਵਾਰ ਪਟਨਾ ਸ਼ਹਿਰ ਵਿੱਚ ਤੇ ਦਾਨਾਪੁਰ ਰਹਿੰਦੇ ਨੇ, ਆਪਾਂ ਉਹਨਾਂ ਕੋਲੋਂ ਉਗਰਾਹੀ ਕਰ ਲਈਏ, ਥੋੜ੍ਹੀ ਬਹੁਤੀ ਉਗਰਾਹੀ ਕਰਕੇ ਆਪਾਂ ਲੈਂਟਰ ਪਵਾਉਂਦੇ। ਤਾਂ ਮਹਾਂਪੁਰਸ਼ਾਂ ਬੜੇ ਪਿਆਰ ਨਾਲ ਕਿਹਾ, ਕਹਿੰਦੇ ਬਸੰਤ ਸਿਆਂ ਲੋਕਾਂ ਕੋਲੋਂ ਕਿੰਨੇ ਕੁ ਪੈਸੇ ਮੰਗੋਗੇ? ਕਹਿੰਦੇ ਮਹਾਰਾਜ ਜੇ ਤੁਹਾਡੀ ਆਗਿਆ ਹੋਵੇ। ਕਹਿੰਦੇ ਨਹੀਂ, ਬੰਦਿਆਂ ਕੋਲੋਂ ਕਿੰਨੇ ਕੁ ਪੈਸੇ ਮੰਗੋਗੇ? ਉਹ ਚੁੱਪ ਕਰ ਗਿਆ ਵਿਚਾਰਾ। ਕਹਿੰਦੇ ਜੀ ਉਹ ਤਾਂ ਤੁਹਾਡੀ ਜੇ ਆਗਿਆ ਹੋਵੇ ਫਿਰ ਆਪਾਂ ਉਗਰਾਹੀ ਕਰ ਲੈਨੇ। ਕਹਿੰਦੇ ਨਹੀਂ ਭਾਈ, ਇਹ ਅਸਥਾਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਣ ਰਿਹਾ ਹੈ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਕਹਿੰਦੇ ਬਸ ਉਹਦੇ ਚਰਨਾਂ 'ਚ ਅਰਦਾਸ ਕਰੋ, ਨਾਮ ਜਪੋ, ਤੁਸੀਂ ਆਪਣੇ ਆਪ ਆਉਣਗੇ ਜਿਨ੍ਹਾਂ ਦੀ ਸੇਵਾ ਲੱਗਣੀ। ਕਹਿੰਦੇ ਮਹਾਰਾਜ ਫਿਰ ਨਾ ਕਿਤੇ ਜਾਈਏ ਉਗਰਾਹੀ ਕਰਨ? ਕਹਿੰਦੇ ਬਿਲਕੁਲ ਨਹੀਂ ਜਾਣਾ, ਦਸ਼ਮੇਸ਼ ਪਿਤਾ ਦਾ ਸਥਾਨ ਉਹ ਆਪੇ ਹੀ ਭੇਜਣਗੇ। ਉਹ ਕਹਿੰਦਾ 7 ਦਿਨ ਮੈਂ ਉਡੀਕ ਕਰਦਾ ਰਿਹਾ। ਉਹ ਬੰਦਾ ਕਹਿੰਦਾ ਵੀ ਕੋਈ ਆਏਗਾ ਹੀ, ਨਾਲੇ ਇੰਨੇ ਪੈਸੇ ਕਿਹਨੇ ਦੇਣ ਆਉਣਾ। ਸੰਗਤ ਦਾ ਤਾਂ ਉਦੋਂ ਇੱਕ ਇੱਕ ਦੋ ਦੋ ਰੁਪਈਏ ਮਸੀਂ ਚੜ੍ਹਦੇ ਸੀ, ਉਦੋਂ ਲੋਕਾਂ ਕੋਲ ਪੈਸਾ ਹੈ ਹੀ ਨਹੀਂ ਸੀ, ਇੱਕ ਇੱਕ ਦੋ ਦੋ ਰੁਪਈਏ ਲੋਕਾਂ ਕੋਲ ਹੁੰਦੇ ਸੀ। ਜਿਹਦੇ ਕੋਲ 100 ਰੁਪਏ ਦਾ ਨੋਟ ਹੁੰਦਾ ਸੀ ਉਹਨੂੰ ਲੋਕ ਅਮੀਰ ਮੰਨਦੇ ਸੀ ਬਹੁਤ, ਵੀ ਬੰਦਾ ਅਮੀਰ ਹੈ ਵੀ 100 ਰੁਪਏ ਦਾ ਨੋਟ ਉਹਦੇ ਕੋਲ। ਸਾਧ ਸੰਗਤ, ਉਹ ਕਹਿੰਦਾ ਮੈਂ ਕਈ ਦਿਨ ਉਡੀਕ ਕਰਦਾ ਰਿਹਾ। ਜਦੋਂ 10 ਕੁ ਦਿਨ ਲੰਘ ਗਏ, ਕਹਿੰਦਾ ਮੇਰੀ ਦੁਕਾਨ ਉੱਤੇ ਇੱਕ ਦੋ ਸਰਦਾਰ ਆਏ, ਪਾਪੇ ਬੰਦੇ, ਉਹਨਾਂ ਨੇ ਪੱਗਾਂ ਬੰਨੀਆਂ ਹੋਈਆਂ। ਕਹਿੰਦੇ ਇੱਥੇ ਜਿਹੜੇ ਮਹਾਂਪੁਰਸ਼ ਸੇਵਾ ਕਰਾਉਂਦੇ ਉਹਨਾਂ ਨੂੰ ਮਿਲਣਾ। ਤਾਂ ਉਹ ਸਰਦਾਰ ਬਸੰਤ ਸਿੰਘ ਕਹਿੰਦੇ ਵੀ ਮੇਰੇ ਮਨ ਵਿੱਚ ਉਸੇ ਵਕਤ ਖਿਆਲ ਆ ਗਿਆ ਵੀ ਇਹ ਬੰਦੇ ਸੇਵਾ ਜ਼ਰੂਰ ਦੇਣਗੇ। ਕਿਉਂ? ਮਹਾਂਪੁਰਸ਼ਾਂ ਨੇ ਕਿਹਾ ਆਪੇ ਸੇਵਾ ਹੋਣੀ। ਕਹਿੰਦੇ ਮੈਂ ਦੁਕਾਨ ਤੇ ਨੌਕਰ ਨੂੰ ਖਿਲਾਰ ਕੇ ਉਹਨਾਂ ਨੂੰ ਲੈ ਕੇ ਗਿਆ। ਮਹਾਂਪੁਰਸ਼ ਧੁੱਪੇ ਬੈਠੇ ਸੀ ਤਖਤ ਸਾਹਿਬ ਕੋਲ, ਜਾ ਕੇ ਉਹਨਾਂ ਨੂੰ ਕਿਹਾ ਉਹਨੇ ਬੈਠੇ ਬਾਬਾ ਕਰਤਾਰ ਸਿੰਘ। ਕਹਿੰਦੇ ਉਹਨਾਂ ਜਾ ਕੇ ਫਤਿਹ ਬੁਲਾਈ ਤੇ ਉਹ ਸਰਦਾਰਾਂ ਨੇ ਇੱਕ ਚਮੜੇ ਦਾ ਬੈਗ ਸੀ ਉਹਨਾਂ ਕੋਲ, ਕਹਿੰਦੇ ਉਹ ਬੈਗ ਵਿੱਚੋਂ ਮੇਰੇ ਵੇਖਦਿਆਂ ਵੇਖਦਿਆਂ ਉਹਨਾਂ ਦੱਥੀਆਂ ਪੈਸਿਆਂ ਦੀਆਂ ਕੱਢ ਕੇ ਕਹਿੰਦੇ ਬਾਬਾ ਜੀ ਆਹ 2.5 ਲੱਖ ਰੁਪਈਆ ਅਸੀਂ ਤਖਤ ਸਾਹਿਬ ਨੂੰ ਭੇਂਟ ਕਰਨਾ, ਤੁਸੀਂ ਸੇਵਾ ਕਰਾਉਂਦੇ ਹੋ, ਤੁਹਾਨੂੰ ਦੇਣਾ ਹੈ, ਜਿੱਥੇ ਚਾਹੁੰਦੇ ਹੋ ਲਾ ਦਿਓ। ਤਾਂ ਕਹਿੰਦੇ ਉਹ ਮਹਾਂਪੁਰਸ਼ ਮੇਰੇ ਵੱਲ ਵੇਖ ਕੇ ਮਿੱਠਾ ਜਿਹਾ ਮੁਸਕਰਾਏ।
ਤੇ ਮੁਸਕਰਾ ਕੇ ਹੱਸ ਕੇ ਬਾਬਾ ਕਰਤਾਰ ਸਿੰਘ ਜੀ ਬੋਲੇ, ਕਹਿੰਦੇ ਬਸੰਤ ਸਿਆਂ ਵੇਖ ਕਿੰਨੀ ਮਾਇਆ ਆ ਗਈ, ਓਏ ਜੇ ਤੁਸੀਂ ਉਗਰਾਹੀ ਕਰਨ ਜਾਂਦੇ ਕਿੰਨਾ ਇਕੱਠਾ ਕਰ ਲੈਂਦੇ। ਬੰਦੇ ਦੇ ਦਿੱਤਿਆਂ ਬੰਦਾ ਕਦੇ ਨਹੀਂ ਰੱਜਦਾ, ਜਦੋਂ ਗੁਰੂ ਰਜਾਉਂਦਾ ਉਦੋਂ ਬੰਦਾ ਰੱਜਦਾ। ਕਹਿੰਦੇ ਬੰਦੇ ਦਾ ਦਿੱਤਿਆਂ ਬਸੰਤ ਸਿਆਂ ਅਧੂਰਾ ਹੀ ਰਹੀਦਾ, ਗੁਰੂ ਦੇ ਦਿੱਤਿਆਂ ਹਮੇਸ਼ਾ ਪੂਰਾ ਹੋਈਦਾ, ਕਿਉਂਕਿ ਗੁਰੂ ਪੂਰਾ ਹੈ, ਬੰਦੇ ਪੂਰੇ ਨਹੀਂ। ਹਾਂ, ਬੰਦਿਆਂ ਵਿੱਚ ਵਸ ਕੇ ਗੁਰੂ ਸੇਵਾ ਕਰਾਉਂਦਾ। ਕਹਿੰਦੇ ਵੇਖੋ ਆਹ ਚੱਕੋ ਹੁਣ ਸੇਵਾ ਲਓ। ਸਾਧ ਸੰਗਤ, ਉਹ ਕਹਿੰਦਾ ਉਹ ਪੈਸੇ ਨਾਲ ਲੈਂਟਰ ਵੀ ਪੈ ਗਿਆ, ਬਿਲਡਿੰਗ ਦੀ ਤਿਆਰੀ ਵੀ ਹੋ ਗਈ, ਤਾਂ ਵੀ ਉਹ ਪੈਸੇ ਬਚ ਗਏ। ਸਾਧ ਸੰਗਤ, ਇਹ ਹੈ ਸਾਧੂਆਂ ਦੇ ਕੋਲ ਇੰਨਾ ਅਟੁੱਟ ਵਿਸ਼ਵਾਸ ਰੱਬ ਤੇ। ਉਹ ਜਦੋਂ ਮਾਣ ਰੱਖਦੇ ਆਪਣੇ ਗੁਰੂ ਉੱਤੇ ਰੱਖਦੇ, ਔਰ ਗੁਰੂ ਕਦੇ ਉਹਨਾਂ ਦਾ ਮਾਣ ਨਹੀਂ ਟੁੱਟਣ ਦਿੰਦਾ। ਗੁਰੂ ਫਿਰ ਆਪ ਕਾਰਜ ਕਰਾਉਂਦਾ ਉਹਨਾਂ ਨੂੰ, ਤਾਈਓ ਬੰਦਿਆਂ ਦੀ ਕੋਈ ਪਰਵਾਹ ਨਹੀਂ। ਇਹ ਨਹੀਂ ਕਿ ਲੋਕ ਬਹੁਤ ਆਉਣ ਤੇ ਤਾਂ ਸਾਧੂ ਸਾਧੂ ਹੁੰਦਾ, ਉਹ ਬੰਦਿਆਂ ਦੀ ਕਦੇ ਪਰਵਾਹ ਨਹੀਂ ਕਰਦਾ। ਕਿਹਦੀ ਪਰਵਾਹ ਕਰਦਾ? ਇੱਕ ਅਕਾਲ ਪੁਰਖ ਦੀ, ਰੱਬ ਦੀ, ਗੁਰੂ ਦੀ। ਤਾਈਓ ਮਹਾਰਾਜ ਕਹਿੰਦੇ ਰੰਗ ਹੱਸੈ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੈ ਕੇਰੀ, ਬਾਝ ਸੱਚੇ ਨਾਇ। ਉਹਨਾਂ ਨੂੰ ਰੱਬ ਤੋਂ ਬਗੈਰ ਕਿਸੇ ਦੀ ਪਰਵਾਹ ਨਹੀਂ ਹੁੰਦੀ। ਕਿਉਂ? ਭਾਈ ਉਹ ਨਾਮ ਜਪ ਕੇ ਧਨਵਾਨ ਹੋ ਜਾਂਦੇ, ਪਰ ਵਿਖਾਵਾ ਨਹੀਂ ਕਰਦੇ। ਰੋਜ਼ ਤੁਸੀਂ ਪੜ੍ਹਦੇ ਹੋ ਜਦੋਂ ਸੁਖਮਨੀ ਸਾਹਿਬ ਪੜ੍ਹੋਗੇ, ਪ੍ਰਭ ਕੋ ਸਿਮਰੈ ਸੇ ਧਨਵੰਤ, ਪੜ੍ਹੋ, ਪ੍ਰਭ ਕੋ ਸਿਮਰੈ ਸੇ ਧਨਵੰਤ। ਜਿਹੜਾ ਧਨ ਉਹਨਾਂ ਕੋਲ ਹੁੰਦਾ ਉਹਦੀ ਤੋਟ ਨਹੀਂ ਆਉਂਦੀ। ਗੱਜ ਕੇ ਪੜ੍ਹੋ, ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਜਨ ਪਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਸਾਧ ਸੰਗਤ, ਉਹ ਰੱਬ ਦੀ ਨਜ਼ਰ ਵਿੱਚ ਪ੍ਰਧਾਨ ਪੁਰਖ ਹੁੰਦੇ ਨੇ, ਉਹ ਪ੍ਰਵਾਨ ਹੋ ਜਾਂਦੇ ਨੇ। ਆਹ ਚੀਜ਼ ਇੱਕ ਨੁਕਤਾ ਹੋਰ ਧਿਆਨ ਵਿੱਚ ਰੱਖਿਓ, ਕੁਝ ਬੰਦੇ ਆਪੇ ਹੀ ਪ੍ਰਧਾਨ ਬਣਦੇ ਨੇ, ਉਹਨਾਂ ਦਾ ਰੌਲਾ ਪੈ ਜਾਂਦਾ। ਜਿਨ੍ਹਾਂ ਨੂੰ ਗੁਰੂ ਪਹਿਲਾਂ ਪ੍ਰਵਾਨ ਕਰਦਾ, ਫਿਰ ਪ੍ਰਧਾਨ ਬਣਾਉਂਦਾ, ਉਹ ਸਾਧ ਸੰਗਤ ਲੋਕ ਵਿੱਚ ਵੀ ਸੋਭਾ ਪਾਉਂਦੇ ਨੇ, ਰੱਬ ਦੀ ਦਰਗਾਹ ਵਿੱਚ ਵੀ ਸੋਭਾ ਹੁੰਦੀ। ਦੋ ਚੀਜ਼ਾਂ ਨੇ, ਕੁਝ ਲੋਕ ਆਪਣੇ ਆਪ ਪਹਿਲਾਂ ਸਿੱਧੇ ਪ੍ਰਧਾਨ ਬਣਦੇ ਨੇ, ਉਹ ਪ੍ਰਵਾਨ ਨਹੀਂ ਹੁੰਦੇ। ਪਹਿਲਾਂ ਗੁਰੂ ਪ੍ਰਵਾਨ ਕਰਦਾ, ਫਿਰ ਉਹਨਾਂ ਨੂੰ ਪ੍ਰਧਾਨ ਬਣਾਉਂਦਾ। ਮੈਂ ਇਹ ਮਹਾਂਪੁਰਸ਼ਾਂ ਦੇ ਅਸਥਾਨਾਂ ਤੇ ਵੇਖਿਆ, ਜਦੋਂ ਪਹਿਲਾਂ ਸੇਵਾ ਦਿੰਦੇ ਨੇ, ਕਹਿੰਦੇ ਭਾਈ ਚੱਲ ਡੰਗਰਾਂ ਦੀ ਸੇਵਾ ਕਰ, ਪਸ਼ੂ ਰੱਖੇ ਹੋਏ ਨੇ, ਦੁੱਧ ਚੁਆਈ ਕਰਾਉਣੀ ਹੈ, ਦੁੱਧ ਲੰਗਰ ਵਿੱਚ ਭੇਜਣਾ ਹੈ, ਦੁੱਧ ਫਲਾਨੇ ਥਾਂ ਤੇ ਭੇਜਣਾ ਹੈ, ਪਸ਼ੂਆਂ ਦਾ ਪ੍ਰਬੰਧ ਕਰਨਾ, ਖੁਰਾਕ ਲਿਆਉਣੀ ਹੈ, ਪੱਠੇ ਲਿਆਉਣੇ। ਉਸ ਤੋਂ ਬਾਅਦ ਫਿਰ ਸੇਵਾ ਦਿੰਦੇ ਡੰਗਰਾਂ ਤੋਂ ਕੱਢ ਕੇ ਲੰਗਰਾਂ ਵਿੱਚ, ਚੱਲ ਵੀ ਲੰਗਰਾਂ ਦੀ ਸੇਵਾ ਕਰ। ਔਰ ਥੋੜੇ ਸਾਲਾਂ ਬਾਅਦ ਲੰਗਰਾਂ ਵਿੱਚੋਂ ਸੇਵਾ ਫਿਰ ਮਿਲਦੀ ਹੈ ਮੰਦਰਾਂ ਦੀ। ਜਿਹੜੇ ਏਦਾਂ ਪ੍ਰਵਾਨ ਹੋ ਕੇ ਪ੍ਰਧਾਨ ਬਣਦੇ, ਉਹਨਾਂ ਦੀ ਵਡਿਆਈ ਲੋਕ ਵਿੱਚ ਵੀ ਰਹਿੰਦੀ ਹੈ, ਦਰਗਾਹ ਤੱਕ ਹੁੰਦੀ ਹੈ। ਜਦੋਂ ਵੀ ਤੁਸੀਂ ਸ਼ਬਦ ਪੜ੍ਹੋਗੇ, ਪਹਿਲਾਂ ਪ੍ਰਵਾਨ ਫਿਰ ਪ੍ਰਧਾਨ। ਸਾਹਿਬ ਦੀ ਬਾਣੀ ਪੜ੍ਹੋ। ਆ ਵੀ ਸ਼ਬਦ ਹੁਣ ਆਪਾਂ ਪੜ੍ਹਿਆ, ਪ੍ਰਭ ਕੋ ਸਿਮਰੈ ਸੇ ਜਨ ਪਰਵਾਨ। ਪੜ੍ਹੋ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਹੋਰ ਬਚਨ ਪੜ੍ਹੋ ਜਪਜੀ ਸਾਹਿਬ, ਪੰਚ ਪਰਵਾਨ, ਫਿਰ ਕਿਹਾ ਪੰਚ ਪ੍ਰਧਾਨ। ਪਹਿਲਾਂ ਪੰਚ ਪ੍ਰਵਾਨ ਹੋਏ, ਫਿਰ ਪ੍ਰਧਾਨ ਬਣਿਆ। ਪ੍ਰਵਾਨ ਦਾ ਅਰਥ ਹੈ ਪਹਿਲਾਂ ਉਹਨਾਂ ਦੀ ਸੇਵਾ ਗੁਰੂ ਨੂੰ ਪ੍ਰਵਾਨ ਚੜ੍ਹ ਗਈ, ਫਿਰ ਪ੍ਰਧਾਨ ਦਾ ਅਰਥ ਹੈ ਗੁਰੂ ਨੇ ਉਹਨਾਂ ਨੂੰ ਮੁਖੀ ਬਣਾ ਦਿੱਤਾ। ਭਾਈ, ਜਿਨ੍ਹਾਂ ਨੂੰ ਗੁਰੂ ਇਸ ਤਰ੍ਹਾਂ ਪ੍ਰਵਾਨ ਕਰਕੇ ਚੁਣਦਾ, ਉਹਨਾਂ ਦੀ ਲੋਕ ਵਿੱਚ ਸੋਭਾ ਰਹਿੰਦੀ। ਅੱਜ ਆਪਾਂ ਉਹਨਾਂ ਦੀ ਯਾਦ ਵਿੱਚ ਬੈਠੇ ਜਿਨ੍ਹਾਂ ਨੂੰ ਗੁਰੂ ਨੇ ਪਹਿਲਾਂ ਪ੍ਰਵਾਨ ਕੀਤਾ, ਫਿਰ ਪ੍ਰਧਾਨ ਬਣਾਇਆ। ਸਰੀਰ ਮਰਨ ਤੋਂ ਬਾਅਦ ਵੀ ਦੁਨੀਆ ਉਹਨਾਂ ਨੂੰ ਯਾਦ ਕਰ ਰਹੀ ਹੈ। ਨਹੀਂ ਤਾਂ ਮਾਫ ਕਰਿਓ, ਵੱਡੇ ਵੱਡੇ ਅਮੀਰ ਲੋਕ ਇੱਥੇ ਹੋ ਕੇ ਗਏ ਨੇ ਦੁਨੀਆ 'ਚ, ਕੋਈ ਬੰਦੇ ਨਹੀਂ ਯਾਦ ਕਰਦੇ। ਦਸ਼ਮੇਸ਼ ਪਾਤਸ਼ਾਹ ਦਾ ਹੁਕਮ ਹੈ, ਵੱਡੇ ਵੱਡੇ ਰਾਜੇ ਹੋ ਕੇ ਚਲੇ ਗਏ, ਨੰਗੇ ਪੈਰੀਂ ਅੰਤ ਨੂੰ ਗਏ, ਨੰਗੇ ਹੱਥ ਖਾਲੀ ਹੱਥ ਚਲੇ ਗਏ। ਸੱਜਣੋਂ, ਨਾਮ ਨਹੀਂ ਰਿਹਾ ਇਸ ਧਰਤੀ ਤੇ। ਜਦੋਂ ਜਿਉਂਦੇ ਸੀ ਉਹਨਾਂ ਦੇ ਨਾਮ ਦੀ ਤੂਤੀ ਬੋਲਦੀ ਸੀ ਵੀ ਹੈ ਕੋਈ ਰਾਜਾ ਵੇ, ਪਰ ਮਰਨ ਤੋਂ ਬਾਅਦ ਨਾਮ ਮਿਟ ਗਿਆ। ਨਾਲੇ ਰੋਜ਼ ਪੜ੍ਹਦੇ ਹੋ ਤੁਸੀਂ, ਮਤੇ ਮਤੰਗ ਜਰੇ ਜਰ ਸੰਗ ਅਨੂਪੋ ਤੰਗ ਸੁਰੰਗ ਸਵਾਰੇ। ਜਿਨ੍ਹਾਂ ਨੂੰ ਬਾਣੀ ਯਾਦ ਹੈ ਪੜ੍ਹਿਆ ਕਰੋ ਗੱਜ ਕੇ। ਤੁਹਾਡੇ ਨਾਲੋਂ ਜ਼ਿਆਦਾ ਆਵਾਜ਼ ਤਾਂ ਇੱਧਰੋਂ ਨਿਆਣਿਆਂ ਦੀ ਆਈ ਜਾਂਦੀ ਹੈ। ਤੁਸੀਂ ਗੱਜ ਕੇ ਪੜ੍ਹੋ ਸੰਗਤ ਵਿੱਚ, ਪੜ੍ਹੋ। ਮਤੇ ਮਤੰਗ ਜਰੇ ਜਰ ਸੰਗ ਅਨੂਪੋ ਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੂਤ ਪੌਣ ਕੇ ਗੌਣ ਕੋ ਜਾਤ ਨਿਵਾਰੇ। ਭਾਰੀ ਭੁਜਾਨ ਕੀ ਭੂ ਭਲੀ ਵਿਦ। ਜਿਨ੍ਹਾਂ ਬੰਦਿਆਂ ਦੀਆਂ ਬਾਹਾਂ ਦੇ ਬਲ ਦੀਆਂ ਗੱਲਾਂ ਚੱਲਦੀਆਂ, ਬੰਦਾ ਫਲਾਨਾ ਤਾਕਤਵਰ, ਫਲਾਨਾ ਰਾਜਾ ਜੇ ਆ ਗਿਆ ਮੈਦਾਨ ਵਿੱਚ, ਦੂਜਾ ਛੱਡ ਕੇ ਭੱਜ ਜਾਂਦਾ ਸੀ, ਉਹਦੀਆਂ ਬਾਹਾਂ ਦਾ ਡਰ ਸੀ। ਪਰ ਸੱਜਣੋ, ਉਹ ਬੰਦੇ ਮਰਨ ਤੋਂ ਬਾਅਦ ਮਿਟ ਗਏ। ਇਸ ਧਰਤੀ ਤੇ ਨਾਮ ਕਿਹਨਾਂ ਦਾ ਰਹਿੰਦਾ? ਜਾਂ ਇਬਾਦਤ ਵਾਲੇ ਦਾ ਜਾਂ ਸ਼ਹਾਦਤ ਵਾਲੇ ਦਾ। ਪੜ੍ਹੋ, ਭਾਰੀ ਭੁਜਾਨ ਕੇ ਭੂ ਭਲੀ ਬਿਦ, ਨਿਆਵਤ ਸੀਸ ਨ ਜਾਤ ਵਿਚਾਰੇ। ਇਤੇ ਬਹਿ ਦੁਕਾਬੈ ਭੂਪਤ ਅੰਤ ਕੋ ਨੰਗ ਹੀ ਪਾਏ ਪਧਾਰੇ। ਮਹਾਰਾਜ ਫਿਰ ਇੱਥੇ ਨਾਮ ਕਿਹਨਾਂ ਦਾ ਰਹਿੰਦਾ? ਕਹਿੰਦੇ ਭਾਈ ਧਰਤੀ ਤੇ ਨਾਮ ਰਿਹਾ ਨਾਮ ਜਪਣ ਵਾਲਿਆਂ ਦਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਿੱਖਾਂ ਨੇ ਸਵਾਲ ਕੀਤਾ। ਕਹਿੰਦੇ ਪਾਤਸ਼ਾਹ, ਤੁਸੀਂ ਕਹਿੰਦੇ ਰਹਿੰਦੇ ਹੋ ਨਾਮ ਜਪਣ ਵਾਲਿਆਂ ਦੀ ਵਡਿਆਈ ਹੈ, ਨਾਮ ਜਪਣ ਵਾਲਿਆਂ ਦੀ ਸੋਭਾ ਹੈ। ਮਹਾਰਾਜ ਇੱਥੇ ਤਾਂ ਤਪੇ ਦੀ ਬੜੀ ਸੋਭਾ ਹੋ ਰਹੀ।
ਉਹਦੇ ਕੋਲ ਪੈਸਾ, ਉਹਦੇ ਮਗਰ ਬੰਦੇ, ਮਹਾਰਾਜ ਉਹਦੀ ਵੇਖੋ ਕਿੰਨੀ ਸੋਭਾ। ਸਾਧ ਸੰਗਤ, ਇਹ ਯਾਦ ਰੱਖਿਓ, 4 ਕੁ ਦਿਨ ਮਾਇਆ ਵਾਲੇ ਦੀ ਸੋਭਾ ਹੁੰਦੀ ਹੈ। ਜਿਹਦੇ ਕੋਲ ਪੈਸਾ ਨਾ, ਉਹ ਸੋਭਾ ਕਰਵਾ ਸਕਦਾ ਆਪਣੀ, ਇਹ 'ਚ ਕੋਈ ਸ਼ੱਕ ਨਹੀਂ। ਜਿਹਦੇ ਕੋਲ ਪੈਸਾ ਹੈ ਉਹ ਲੱਖ ਰੁਪਈਆ ਖਰਚੋ, ਤੁਹਾਡੀ ਸੋਭਾ ਹੋਣ ਲੱਗ ਪੈਣੀ। ਲੰਗਰ ਲਾ ਦਿਓ, ਬੋਰਡ ਲਾ ਦਿਓ, ਕਿਸੇ MLA ਨਾਲ ਮਿੱਤਰਤਾ ਯਾਰੀ ਪਾ ਲਓ, ਸਵੇਰੇ ਤੁਹਾਡੀਆਂ ਫੋਟੋਆਂ ਲੱਗ ਜਾਣੀਆਂ। ਅੱਜ।